ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਕੀਤੇ ਗਏ ਦਸਵੀਂ ਬਾਰ੍ਹਵੀਂ ਦੇ ਨਤੀਜੇ ਆਉਣ ਤੇ ਹਲਕਾ ਦੱਖਣੀ ਦੇ ਖੇਤਰ ਅਧੀਨ ਪੈਂਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਦੀ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਪਰੀ ਨੇ ਅਤੇ ਇਸੇ ਸਕੂਲ ਦੀ ਦਸਵੀਂ ਜਮਾਤ ਦੀ ਵਿਦਿਆਰਥਣ ਮਿਹਰਪ੍ਰੀਤ ਕੌਰ, ਦੋਵਾਂ ਨੇ ਜ਼ਿਲ੍ਹਾ ਅੰਮ੍ਰਿਤਸਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਹਲਕਾ ਦੱਖਣੀ ਦੇ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਪਰੀ ਅਤੇ ਦਸਵੀਂ ਜਮਾਤ ਦੀ ਵਿਦਿਆਰਥਣ ਮਿਹਰਪ੍ਰੀਤ ਕੌਰ ਨੂੰ ਉਹਨਾਂ ਦੇ ਘਰ ਪਹੁੰਚ ਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਅਤੇ ਵਾਰਡ ਨੰਬਰ ਸੰਤਾਲੀ ਦੇ ਕੌਂਸਲਰ ਬੀਬੀ ਕਿਰਨਜੀਤ ਕੌਰ ਦੇ ਪਤੀ ਵਰਪਾਲ ਸਿੰਘ ਬੱਬਰ ਵੱਲੋਂ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਹੁਤ ਬਹੁਤ ਵਧਾਈਆਂ ਦਿੱਤੀਆਂ ਗਈਆਂ।
ਬਾਬਾ ਦੀਪ ਸਿੰਘ ਸਕੂਲ ਵਿੱਚ ਹਾਂ, ਦਮਨਜੀਤ ਕੌਰ ਇੰਗਲਿਸ਼ ਲੈਕਚਰਰ। ਇਹ ਸਰਬਜੀਤ ਮੈਡਮ ਹੈ ਟੈਂਥ ਦੇ ਇੰਚਾਰਜ, ਮੈਂ ਟਵੈਲਥ ਦੇ ਇੰਚਾਰਜ ਹਾਂ।
ਹਾਂਜੀ।
ਬੜੇ ਮਾਣ ਦੀ ਗੱਲ ਹੈ, ਪਰਮਾਤਮਾ ਦੀ ਮਿਹਰ ਨਾਲ ਸਾਡੀਆਂ ਦੋਨੋਂ ਬੱਚੀਆਂ, ਟੈਂਥ ਦੀ ਵੀ ਔਰ ਟਵੈਲਥ ਦੀ ਵੀ, ਦੋਨੋਂ ਸਾਡੇ ਬੱਚੀਆਂ ਜਿਹੜੀਆਂ ਜ਼ਿਲ੍ਹੇ ਵਿੱਚ ਫਸਟ ਆਈਆਂ। ਬੜਾ ਸਾਨੂੰ ਆਪਣੀਆਂ ਬੱਚੀਆਂ ਤੇ ਮਾਣ ਹੈ। ਇਹਨਾਂ ਨੇ ਸਾਡਾ, ਆਪਣੇ ਪੇਰੈਂਟਸ ਦਾ, ਜ਼ਿਲ੍ਹੇ ਦਾ, ਪੰਜਾਬ ਸਰਕਾਰ ਦਾ ਨਾਮ ਉੱਚਾ ਕੀਤਾ ਵਾ। ਬਹੁਤ ਸਾਨੂੰ ਇਹਨਾਂ ਬੱਚਿਆਂ ਤੇ ਹੈ ਕਿ ਅੱਗੋਂ ਵੀ ਇਹ ਬਹੁਤ ਤਰੱਕੀ ਕਰਨ, ਖੂਬ ਮਿਹਨਤ ਕਰਕੇ ਆਪਣਾ ਨਾਮ ਅੱਗੋਂ ਵੀ ਬਣਾਉਂਦੀਆਂ ਰਹਿਣ। ਇਹ ਬੜਾ ਬਹੁਤ ਖੁਸ਼ੀ, ਬੜਾ ਮਾਣ ਮਹਿਸੂਸ ਹੁੰਦਾ ਵਾ। ਸਾਡਾ ਸਕੂਲ ਸਰਕਾਰੀ ਕੰਨਿਆ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਗਰਲਸ, ਦੋਨੋਂ ਸਾਡੀਆਂ ਬੱਚੀਆਂ ਫਸਟ ਆਈਆਂ, ਬੜੇ ਮਾਣ ਵਾਲੀ ਗੱਲ ਹੈ ਤੇ ਸਾਨੂੰ ਉਮੀਦ ਹੈ ਵੀ ਇਹ ਅੱਗੋਂ ਵੀ ਹੋਰ ਮਿਹਨਤ ਕਰਕੇ ਆਪਣੇ ਸਕੂਲ ਦਾ ਨਾਮ ਹੋਰ ਉੱਚਾ ਕਰਨਗੀਆਂ, ਜ਼ਿੰਦਗੀ ਦੇ ਉੱਚੇ ਮੁਕਾਮਾਂ ਤੇ ਜਾਣਗੀਆਂ।
ਹਾਂਜੀ ਸਰ, ਤੁਸੀਂ ਕੁਝ ਕਹਿਣਾ ਚਾਹੋਗੇ?
ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਦੋ ਬੱਚੇ ਨੇ, ਇਹ ਸਟੇਟ ਲੈਵਲ ਤੇ ਚੌਥੇ ਤੇ ਛੇਵੇਂ ਨੰਬਰ ਤੇ ਆਏ ਨੇ ਤੇ ਡਿਸਟ੍ਰਿਕਟ ਵਿੱਚ ਫਸਟ ਆਏ ਨੇ। ਬੜੀ ਖੁਸ਼ੀ ਦੀ ਗੱਲ।
Sir, I am so happy ਕਿ ਤੁਸੀਂ ਸਾਰੇ ਮੇਰੇ ਇਸ ਅਚੀਵਮੈਂਟ ਤੇ ਮੈਨੂੰ ਪ੍ਰੇਜ਼ ਕਰਨ ਲਈ ਆਏ ਐਂਡ ਆਈ ਬੀ ਸੇਇੰਗ ਕਿ ਜੋ ਕੁਝ ਵੀ ਹਾਂ, ਮੈਂ ਆਪਣੇ ਟੀਚਰਸ ਦੇ ਹਾਰਡ ਵਰਕ ਕਾਰਨ, ਮੇਰੇ ਪੇਰੈਂਟਸ ਦੇ ਕਾਰਨ, ਮੇਰੇ ਟੀਚਰਸ ਨੇ ਮੈਨੂੰ ਮੋਟੀਵੇਟ ਕੀਤਾ, ਉਹਦੇ ਕਾਰਨ। Thank you.
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਪਤਵਿੰਦਰ ਸਿੰਘ ਹੈ। ਬਹੁਤ ਵਧੀਆ ਜੀ, ਸਾਡਾ ਵੀ ਮਾਣ ਕੀਤਾ ਹੈ ਬੱਚਿਆਂ ਨੇ, ਮਾਣ ਵਧਾਇਆ ਸਾਡਾ, ਸਕੂਲ ਦਾ ਵੀ ਵਧਾਇਆ, ਸਾਡਾ ਵੀ ਵਧਾਇਆ। ਬਹੁਤ ਵਧੀਆ, ਪ੍ਰਾਊਡ ਹੈ ਬੱਚੇ ਨੂੰ। ਵੀ ਦੇਖੋ ਜੀ, ਹੁਣ ਅਸੀਂ ਮੈਡੀਕਲ ਲੈ ਕੇ ਦਿੱਤਾ, ਹੁਣ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਜੇ ਕਲੀਅਰ ਹੋ ਜਾਂਦਾ ਫਿਰ ਅਸੀਂ ਡਾਕਟਰ ਬਣਾਵਾਂਗੇ।
ਤੇ ਕੀ ਏਮ ਕੀ ਹੈ ਬੇਟੀ ਤੇਰਾ?
Doctor M B B S.
ਹਾਂਜੀ ਬੱਬਰ ਸਾਹਿਬ, ਤੁਹਾਡੀ ਵਾਰਡ ਦੇ ਬੱਚੇ, ਪਹਿਲੇ ਤੇ ਬੜੀ ਮਾਣ ਵਾਲੀ ਗੱਲ ਹੈ ਕਿ ਗਿਆਰਾਂ ਹਲਕਿਆਂ ਦੇ ਵਿੱਚੋਂ ਹਲਕਾ ਦੱਖਣੀ ਦੇ ਵਿੱਚ ਤੁਹਾਡੀ ਵਾਰਡ, ਵਾਰਡ ਨੰਬਰ ਸੰਤਾਲੀ ਦੇ ਵਿੱਚ ਕੋਟ ਬਾਬਾ ਦੀਪ ਸਿੰਘ ਦੀਆਂ ਦਸਵੀਂ ਤੇ ਬਾਰ੍ਹਵੀਂ ਦੀ ਵਿਦਿਆਰਥਣ ਦੋਵੇਂ ਬੱਚਿਆਂ ਨੇ ਅੰਮ੍ਰਿਤਸਰ ਦੇ ਵਿੱਚ ਪਹਿਲਾ ਰੈਂਕ ਪ੍ਰਾਪਤ ਕੀਤਾ ਹੈ, ਮੈਰਿਟ ਹਾਸਲ ਕੀਤੀ ਹੈ ਤੇ ਤੁਹਾਡੇ ਵੱਲੋਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜਾ ਕੇ ਉਹਨਾਂ ਦੇ ਘਰ ਵਿੱਚ ਜਾ ਕੇ ਸਨਮਾਨਿਤ ਕੀਤਾ ਗਿਆ। ਡਾਕਟਰ ਸਾਹਿਬ ਵੀ ਤੁਹਾਡੇ ਨਾਲ ਸੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜਿਹੜੇ ਕੋਟ ਬਾਬਾ ਦੀਪ ਸਿੰਘ ਸਕੂਲ ਦੇ ਅੰਦਰ ਜਿਹੜੇ ਸਾਡੇ ਬੱਚੇ ਪਹਿਲੇ ਸਥਾਨ ਤੇ ਆਏ ਆ, ਤੇ ਉਹ ਮੈਡਮਾਂ ਸਾਡੀਆਂ ਟੀਚਰਾਂ ਦਾ ਔਰ ਉਹਨਾਂ ਦੇ ਮਾਪਿਆਂ ਦਾ ਬੜਾ ਵੱਡਾ ਹੱਥ ਹੁੰਦਾ ਹੈ, ਤੇ ਔਰ ਬੱਚੇ ਵੀ ਸਾਡੇ ਬਹੁਤ ਲਾਇਕ ਨਿਕਲੇ ਹੈ। ਤੇ ਇਸ ਕਰਕੇ ਮੈਂ ਆਪਣੇ ਉਸ ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਔਰ ਉਹ ਡਾਕਟਰ ਸਾਹਿਬ ਨੂੰ ਵੀ ਦੇਣਾ ਚਾਹੁੰਦਾ। ਡਾਕਟਰ ਸਾਹਿਬ, ਤੁਹਾਡੇ ਹਲਕੇ ਦੇ ਜਿਹੜੇ ਬੱਚੇ ਆ, ਇੱਕ ਦਸਵੀਂ ਦੇ ਤੇ ਇੱਕ ਬਾਰ੍ਹਵੀਂ ਦੇ ਬੱਚੇ, ਬਹੁਤ ਵਧੀਆ, ਉਹਨਾਂ ਨੇ ਇੱਕ ਨੰਬਰ ਤੇ ਪੂਰੇ ਅੰਮ੍ਰਿਤਸਰ 'ਚ ਆਪਣਾ ਇੱਕ ਨੰਬਰ ਤੇ ਆਏ ਨੇ ਬੱਚੇ। ਔਰ ਡਾਕਟਰ ਸਾਹਿਬ ਵੀ ਉਹਨਾਂ ਦੇ ਘਰ ਗਏ ਸੀ ਔਰ ਮੈਂ ਵੀ ਡਾਕਟਰ ਸਾਹਿਬ ਦੇ ਨਾਲ ਗਿਆ ਸੀ ਔਰ ਬੱਚਿਆਂ ਨੂੰ ਆਪਾਂ ਆਸ਼ੀਰਵਾਦ ਦਿੱਤਾ ਔਰ ਬੱਚਿਆਂ ਨੂੰ ਕਿਹਾ ਕਿ ਬੇਟਾ, ਜੋ ਵੀ ਤੁਸੀਂ ਅੱਗੇ ਪੜ੍ਹਨਾ ਚਾਹੁੰਦਾ ਪੜ੍ਹਨਾ ਤੇ ਅਸੀਂ ਤੁਹਾਡੇ ਨਾਲ ਆ, ਪੂਰਾ ਤੁਹਾਡਾ ਹੀ ਸਾਥ ਦੇਵਾਂਗੇ ਬੱਚਿਆਂ ਦਾ। ਔਰ ਕੋਈ ਬੱਚਾ ਆ- ਇਹ ਕੋਈ ਵੀ ਅਫਸਰ ਬਣਨਾ ਚਾਹੁੰਦਾ ਹੈ, ਅਸੀਂ ਉਹਨਾਂ ਦਾ ਪੂਰਾ ਬੱਚਿਆਂ ਦਾ ਸਾਥ ਦੇਵਾਂਗੇ। ਅਸੀਂ ਫਿਰ ਮਾਪਿਆਂ ਨੂੰ ਵਧਾਈ ਦੇਣਾ ਚਾਹੁੰਦੇ ਔਰ ਬੱਚਿਆਂ ਨੂੰ ਹੀ ਬਹੁਤ ਬਹੁਤ ਵਧਾਈ ਦੇਣਾ, ਖਾਸ ਕਰਕੇ ਟੀਚਰਾਂ ਜਿਹੜੀਆਂ ਸਾਡੀਆਂ ਭੈਣਾਂ ਬੱਚਿਆਂ ਨੂੰ ਪੜ੍ਹਾਉਂਦੇ ਬੜੇ ਪਿਆਰ ਦੇ ਨਾਲ, ਤੇ ਉਹਨਾਂ ਦਾ ਬਹੁਤ ਬਹੁਤ ਇਸ 'ਚ ਯੋਗਦਾਨ ਆ। ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਜੇ ਚਲੋ ਅਸੀਂ ਇਹਨਾਂ ਬੱਚਿਆਂ ਨੂੰ ਅੱਗੇ ਜਾ ਕੇ ਜਿਹੜੀ ਚੀਜ਼ ਦੀ ਉਹਨਾਂ ਦੀ ਲੋੜ ਹੋਏਗੀ, ਮੈਂ ਉਹਨਾਂ ਦੇ ਵਾਰਡ ਦਾ ਇੱਕ ਕੌਂਸਲਰ ਹਾਂ ਵਰਪਾਲ ਸਿੰਘ ਬੱਬਰ, ਜਿਸ ਬੱਚਿਆਂ ਨੂੰ ਕਿਤੇ ਵੀ ਕਿਤੇ ਲੋੜ ਪਏਗੀ, ਮੈਂ ਔਰ ਡਾਕਟਰ ਸਾਹਿਬ ਅਸੀਂ ਪੂਰਾ ਇਹਨਾਂ ਦਾ ਸਾਥ ਦੇਵਾਂਗੇ। ਅਸੀਂ ਕਿਸੇ ਚੀਜ਼ ਤੋਂ ਨਹੀਂ ਭੱਜਾਂਗੇ। ਤੇ ਅਸੀਂ ਸਾਰੇ ਬੱਚਿਆਂ ਨੂੰ ਕਹਿੰਦੇ ਹਾਂ ਕਿ ਪਲੀਜ਼ ਤੁਸੀਂ ਪੜ੍ਹੋ, ਆਪਣੇ ਮਾਪਿਆਂ ਦਾ ਨਾਮ ਮਸ਼ਹੂਰ ਕਰੋ। ਪੜ੍ਹਾਈ ਐਸੀ ਚੀਜ਼ ਹੈ ਜਿਹੜੀ ਅੱਗੇ ਜਾ ਕੇ ਆਪਣੇ ਕੰਮ ਆਉਣੇ ਆ ਤੇ ਕੋਈ ਅਫਸਰ ਬਣਨਾ ਹੈ। ਅੱਜ ਤੱਕ ਤੁਹਾਨੂੰ ਪਤਾ ਲੇਡੀਜ਼ ਜਿਹੜੇ ਕਾਫੀ ਜਿਹੜੀਆਂ ਬੱਚੀਆਂ ਕਾਫੀ ਤਰੱਕੀ ਕਰ ਰਹੀਆਂ। ਇਸ ਕਰਕੇ ਮੈਂ ਇਹਨਾਂ ਲੜਕੀਆਂ ਨੂੰ ਸਲੂਟ ਮਾਰਦਾ ਹਾਂ, ਇਹਨਾਂ ਬੱਚਿਆਂ ਨੂੰ, ਔਰ ਧੰਨਵਾਦ ਕਰਦਾ ਹਾਂ ਇਹਨਾਂ ਦਾ ਬੱਚਿਆਂ ਦਾ ਕਿ ਤੁਸੀਂ ਵਾਰਡ ਨੰਬਰ ਸੰਤਾਲੀ ਔਰ ਦੱਖਣੀ ਹਲਕੇ ਦੇ ਅੰਦਰ ਤੁਸੀਂ ਮਤਲਬ ਕਿ ਡਾਕਟਰ ਸਾਹਿਬ ਦਾ ਵੀ ਨਾਮ ਮਸ਼ਹੂਰ ਕੀਤਾ ਹੈ ਔਰ ਸਾਡਾ ਵੀ ਸਾਰਿਆਂ ਦਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ।